ਮੇਰਾ ਨਾਮ ਜਸਕੀਰਤ ਸਿੰਘ ਹੈ ਜੀ।
ਤੁਹਾਨੂੰ ਅੱਗ ਲੱਗਣ ਦਾ ਕਿਵੇਂ ਪਤਾ ਲੱਗਿਆ ਬਾਈ ਜੀ?
ਸਾਨੂੰ ਕਾਲ ਤੇ ਸੂਚਨਾ ਮਿਲੀ ਵੀ ਬੱਲਾ ਰਾਮ ਨਗਰ ਬੈਂਕ ਕਲੋਨੀ ਇੱਕ ਬਟਾ ਇੱਕ ਗਲੀ 'ਚ ਏਸੀ ਨੂੰ ਅੱਗ ਲੱਗੀ ਆ, ਤੇ ਅਸੀਂ ਨਾਲ ਦੇ ਨਾਲ ਆਪਦਾ ਫਾਇਰ ਟੈਂਡਰ ਤੁਰੰਤ ਹੀ ਕੱਢਤਾ ਜੀ।
ਕਿੰਨੀਆਂ ਗੱਡੀਆਂ ਆਈਆਂ ਜੀ ਇੱਥੇ?
ਗੱਡੀ ਇੱਕ ਆਈ ਸੀ, ਫਾਇਰ ਟੈਂਡਰ ਪਹਿਲਾਂ ਇੱਕ ਆਇਆ ਸੀ। ਜਦੋਂ ਅਸੀਂ ਇੱਥੇ ਪਹੁੰਚੇ, ਅੱਗ ਕੰਟਰੋਲ ਸੀਗੀ, ਮਤਲਬ ਕਮਰਾ ਸਾਰਾ ਮੱਚ ਚੁੱਕਿਆ ਸੀਗਾ ਤੇ ਅਸੀਂ ਉਸ ਅੱਗ ਤੇ ਕਾਬੂ ਪਾਇਆ ਜੀ।
ਕਿੰਨਾ ਕੁ ਹੋ ਗਿਆ ਬਾਈ ਜੀ?
ਨੁਕਸਾਨ ਜੀ, ਆ ਕਮਰੇ 'ਚ ਸ਼ੀਟਾਂ ਲੱਗੀਆਂ ਹੋਈਆਂ ਸੀ, ਐਲਈਡੀ ਸੀਗੀ, ਏਸੀ ਸੀਗਾ ਜੀ, ਬਾਕੀ ਸਾਰਾ ਕੱਪੜਾ ਲੀੜਾ ਸੀਗਾ ਅਲਮਾਰੀ ਦਾ, ਉਹ ਸਾਰਾ ਮੱਚ ਚੁੱਕਿਆ ਤੇ ਇੱਕ ਉੱਪਰ ਕੂਲਰ ਪਿਆ ਸੀਗਾ ਜੀ।
ਤੇ ਅੱਗ ਬੁਝਾਉਣ ਤੇ ਕਿੰਨਾ ਟਾਈਮ ਲੱਗਿਆ ਬਾਈ ਜੀ?
ਅੱਗ ਬੁਝਾਉਣ ਤੇ ਸਾਨੂੰ ਲੱਗ ਗਏ ਜੀ ਦਸ ਪੰਦਰਾਂ ਮਿੰਟ ਲੱਗੇ ਆ। ਬਾਕੀ ਅੱਗ ਕੰਟਰੋਲ ਸੀ, ਅਸੀਂ ਪਾਣੀ ਮਾਰ ਕੇ ਸਾਰਾ ਠੰਡਾ ਕਰਤਾ। ਸਾਡੇ ਆਉਣ ਤੋਂ ਪਹਿਲਾਂ ਸਾਰਾ ਮੱਚ ਚੁੱਕਿਆ ਸੀਗਾ ਜੀ।
ਤੁਸੀਂ ਕਿੰਨੇ ਸਮੇਂ 'ਚ ਪਹੁੰਚ ਗਏ ਸੀ?
ਅਸੀਂ ਸ- ਅਸੀਂ ਆ ਗਏ ਸੀ ਬਈ ਤਿੰਨ ਚਾਰ ਮਿੰਟਾਂ 'ਚ ਪਹੁੰਚ ਗਏ। ਜਦੋਂ ਸੂਚਨਾ ਮਿਲੀ, ਨਾਲ ਦੀ ਨਾਲ ਗੱਡੀ ਕੱਢਤੀ ਜੀ ਅਸੀਂ।